ਜਿੰਦਾਬਾਦ, ਜਿੰਦਾਬਾਦ। ਸੋਨੀਆ ਮੈਡਮ ਜਿੰਦਾਬਾਦ।
ਸਰਦਾਰ ਅਮਰ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜਿਨ੍ਹਾਂ ਦੀ ਸੋਚ
ਜ਼ੋਨ ਦੇ ਕੋਆਰਡੀਨੇਟਰ ਨੇ। ਔਰ ਇੱਕ ਚੀਜ਼ ਮੈਂ ਦੱਸਣਾ ਚਾਹੁੰਦਾ ਇਹਨਾਂ ਬਾਰੇ, ਜਿਹੜਾ ਨਸ਼ੇ ਦੇ ਉੱਪਰ ਚੰਗਾ ਭਲਾ ਸਰਪੰਚ ਜਾਂ ਐਮਸੀ ਵੀ ਕਿਸੇ ਵੇਲੇ ਉਹਨਾਂ ਦੇ ਪੈਰ ਗਰੰਟੀ ਸੀਗੀ, ਚਾਹੇ ਉਹ ਵਾਅਦਾ ਸਾਡਾ, ਸਾਡੇ ਬਜ਼ੁਰਗਾਂ ਦਾ, ਹੈਲਥ ਦਾ ਸੀਗਾ, ਚਾਹੇ ਉਹ ਵਾਅਦਾ ਸਾਡੇ ਸ਼ਹੀਦਾਂ ਦਾ ਸੀਗਾ।
ਮੈਥੋਂ ਲੈ ਲਿਓ, ਮੈਥੋਂ ਲੈ ਲਿਓ।
ਸਾਡੀ ਛੋਟੀ ਬੱਚੀ, ਸਾਡੀ ਭੈਣ ਸੋਨੀਆ ਮਾਨ ਜੀ ਜੋ ਸਾਡੇ 'ਚ ਵਿਰਾਜਮਾਨ ਹਨ, ਅਸੀਂ ਸ਼ੁਕਰਗੁਜ਼ਾਰ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਔਰ ਇਸ ਨਸ਼ੇ ਦੇ ਕੋਹੜ। ਮੈਡਮ ਸੋਨੀਆ ਮਾਨ ਜੀ ਦਾ ਜੀ ਆਇਆਂ ਕਹਿਣ ਔਰ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਹੈ, ਮੁਹਿੰਮ ਹੈ, ਇਹਦੇ ਬਾਰੇ ਆਪਣੇ ਪਰਿਵਾਰ ਨਾਲ ਚਾਨਣਾ ਪਾਉਣ ਸ਼੍ਰੀ ਮਾਣਿਕ ਮਹਿਤਾ। ਉਹਨਾਂ ਨੂੰ ਇੱਥੇ ਆ ਕੇ ਜੀ ਆਇਆਂ ਆਖਦੇ ਹਾਂ। ਇਹ ਜਿਹੜੀ ਮੁਹਿੰਮ ਹੈ, ਇੱਕ ਛੋਟੀ ਵੱਡੀ
ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਵਿੱਚ ਚੱਲਦਿਆਂ ਅੱਜ ਪਿੰਡ ਕਿਲ੍ਹਾ ਟੇਕ ਸਿੰਘ ਦੇ ਵਿੱਚ ਸਾਡੀ ਪਾਰਟੀ ਦੇ ਨੁਮਾਇੰਦੇ ਤੋਂ ਡਰਦੇ ਆ ਕਿ ਅਗਰ ਅਸੀਂ ਨਸ਼ਾ ਕਰ ਲਿਆ ਤੇ ਸਾਨੂੰ ਚੁੱਕ ਕੇ ਥਾਣੇ ਵਿੱਚ। ਪੰਜਾਬ ਰੰਗਲਾ ਪੰਜਾਬ ਕਦੋਂ ਬਣੂਗਾ? ਜਦੋਂ ਇਹ ਨਸ਼ਿਆਂ ਦੀ ਜਿਹੜੀ ਕੋਹੜ ਹੈ ਜਾਂ ਨਸ਼ੇ ਦਾ ਦਲਦਲ ਹੈ ਜਿਹੜਾ, ਇਹਨੂੰ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਸੱਜਾ ਹੱਥ ਅੱਗੇ ਕਰ ਲਓ ਜੇ ਤੁਸੀਂ ਕਰ ਸਕਦੇ ਹੋ, ਬਾਕੀ ਦਿਲੋਂ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਰਡ ਜਾਂ ਪਿੰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ। ਖਲੋਨੇ। ਮੈਂ ਚਾਹੁੰਦੀ ਹਾਂ, ਜੋ ਮੈਂ ਬੋਲਦੀ ਹਾਂ ਤੁਸੀਂ ਪਲੀਜ਼ ਆਪਣੇ ਦਿਲੋਂ ਬੋਲਿਓ, ਤਾਂ ਕਿ ਆਪਾਂ ਸਾਰੇ ਜਾਣੇ ਸਾਥ ਦੇਈਏ ਇੱਕ ਦੂਜੇ ਦਾ। ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਜਿਨ੍ਹਾਂ ਨੂੰ ਵੀ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਨਹੀਂ ਦੇਵਾਂਗੇ। ਸਾਡੀ ਵਾਰਡ ਜਾਂ ਪਿੰਡ ਵਿੱਚ
ਕਿ ਅੱਜ ਅਸੀਂ ਉਸ ਪਾਰਟੀ ਦੇ, ਉਸ ਸੀਐਮ ਦੇ, ਉਸ ਐਮਐਲਏ ਦੇ ਸਿਪਾਹੀ ਆ, ਜਿਨ੍ਹਾਂ ਨੇ ਮਾਣ ਨਾਲ ਕਿਹਾ ਸੀਗਾ ਕਿ ਅਗਰ ਅਸੀਂ ਆਉਂਦੇ ਆ, ਅਗਰ ਸਾਡੀ ਸਰਕਾਰ ਆਉਂਦੀ ਆ, ਅਗਰ ਤੁਸੀਂ ਸਾਨੂੰ ਸੀਐਮ ਬਣਾਉਂਦੇ ਹੋ, ਐਮਐਲਏ ਬਣਾਉਂਦੇ ਹੋ, ਤੇ ਵਾਅਦਾ ਕਰਦੇ ਆ
ਦੇ ਉੱਤੇ ਇਹ ਝੰਡਾ ਲਾਓ, ਇਹਦੀ ਜਥੇਬੰਦੀ ਬਣਾਓ ਕਿ ਅਸੀਂ ਪਿੰਡ ਦੇ ਵਿੱਚ ਜਿਹੜਾ ਹੈ ਨਸ਼ਾ ਤਸਕਰਾਂ ਨੂੰ ਨਾ ਵੜਨ ਦੇਣਾ ਹੈ, ਨਾ ਅਸੀਂ ਪਿੰਡ ਦੇ ਵਿੱਚ ਕਿਸੇ ਨੇ ਜ਼ਮਾਨਤ ਦੇਣੀ ਹੈ ਇਹੋ ਜਿਹੇ ਬੰਦੇ ਦੀ। ਉਹਦਾ ਸੋਸ਼ਲ ਬਾਈਕਾਟ ਕਰੋ। ਜਿਹੜਾ ਵੀ ਬੰਦਾ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੈ, ਉਹ ਛਾਪੇਮਾਰੀ ਮਰਵਾ ਕੇ ਉਹਨੂੰ ਫੜਾਉਣਾ ਚਾਹੀਦਾ ਹੈ। ਉਹਦੀ ਪਿੰਡ ਦੇ ਵਿੱਚ ਕੋਈ ਜ਼ਮਾਨਤ ਦੇਣ ਨਾ ਜਾਵੇ। ਜਿਹੜਾ ਬੰਦਾ ਜਾਵੇ, ਮੈਂ ਤੇ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਅੱਜ ਮੇਰੀ ਮੀਟਿੰਗ ਸੀਗੀ। ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਸ ਤਰੀਕੇ ਦੇ ਨਾਲ ਗਰਾਊਂਡ ਦੇ ਉੱਤੇ ਜਾ ਕੇ ਕੰਮ ਨਹੀਂ ਕੀਤਾ। ਸੋ ਸਾਡੀਆਂ ਜਿਹੜੀਆਂ ਇਹ ਸਾਡੀ ਗਵਰਨਮੈਂਟ ਪਿੰਡਾਂ ਦੇ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੀ ਹੈ ਔਰ ਨਾਲ ਹੀ ਸਾਡੀ ਮੀਟਿੰਗਸ ਦੇ ਵਿੱਚ ਐਸਐਚਓ ਸਾਹਿਬ ਜਾਂ ਐਸਐਮਓਸ, ਮੈਡੀਕਲ ਟੀਮ ਵੀ ਹੁੰਦੀ ਹੈ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਪੇਸ਼ੈਂਟਸ ਹੈ ਉਹਨਾਂ ਦੇ ਨਾਮ ਲਿਖੇ ਜਾਣ, ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਵੇ। ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਨੈਕਸਟ ਸਟੈਪ ਹੈ ਕਮੇਟੀਆਂ ਬਣਾਉਣ ਦਾ ਹੈ, ਤਾਂ ਕਿ ਪਿੰਡ ਦੇ ਵਿੱਚ ਜਿਹੜੀ ਕਮੇਟੀ ਹੈ ਉਹ ਕੰਮ ਕਰੇ ਕਿ ਪਿੰਡ ਦੇ ਨਸ਼ਾ ਤਸਕਰਾਂ ਦਾ ਨਾਮ ਦੇਵੇ, ਅਸੀਂ ਉੱਥੇ ਛਾਪੇਮਾਰੀ ਕਰਵਾਈਏ ਔਰ ਪੇਸ਼ੈਂਟਸ ਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਵਾਈਏ। ਮੈਨੂੰ ਲੱਗਦਾ ਹੈ ਇਹੋ ਜਿਹਾ ਕੰਮ ਤੇ ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੈ। ਸੋ ਸਾਡਾ ਬਿਲਕੁਲ ਕਲੀਅਰ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ।
ਕੀ ਲੱਗਦਾ ਜਿਹੜਾ
ਸਾਥ ਮਿਲ ਰਿਹਾ ਹੈ ਔਰ ਇਨਫੈਕਟ ਰੋਜ਼ ਹੀ ਡੈਮੋਲੀਸ਼ਨ ਹੁੰਦੀ ਹੈ, ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਬਾਰੇ ਪਤਾ ਲੱਗਦਾ ਹੈ ਔਰ ਇਨਫੈਕਟ ਬਹੁਤ ਸਾਰੀਆਂ ਐਫਆਈਆਰ, ਪਰਚੇ ਰੋਜ਼ ਹੀ ਹੁੰਦੇ ਹੈ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਸਾਹ ਆ ਰਿਹਾ ਕਿ ਹਾਂ, ਕੋਈ ਆ ਰਿਹਾ ਹੈ ਪੁੱਛਣ ਵਾਸਤੇ। ਅਦਰਵਾਈਜ਼ ਕੋਈ ਪੁੱਛਣ ਹੀ ਨਹੀਂ ਜਾਂਦਾ ਸੀਗਾ, ਨਾ ਹੀ ਮਾਵਾਂ ਦੇ ਪੁੱਤ ਰੋਜ਼ ਹੀ ਜਾ ਰਹੇ ਸੀਗੇ ਚਿੱਟਾ ਕਰ ਕਰਕੇ। ਹੁਣ ਤੇ ਸਾਡੇ ਨਾਲ ਵੇਖੋ, ਪਿੰਡ ਦੇ ਵਿੱਚ ਜਦੋਂ ਅਸੀਂ ਜਾਈਦਾ ਹੈ, ਸਾਡੇ ਨਾਲ ਕਦੀ ਐਸਐਮਓ ਹੁੰਦਾ ਹੈ ਜਾਂ ਮੈਡੀਕਲ ਟੀਮ ਤੋਂ ਕੋਈ ਹੁੰਦਾ ਹੈ, ਪੁਲਿਸ ਪ੍ਰਸ਼ਾਸਨ ਤੋਂ ਸਾਡੇ ਨਾਲ ਐਸਐਚਓ, ਡੀਐਸਪੀ ਕੋਈ ਨਾ ਕੋਈ ਹੁੰਦਾ ਹੈ ਔਰ ਨਾਲ ਹੀ ਸਾਡੇ ਹਲਕਾ ਇੰਚਾਰਜ ਹੁੰਦੇ ਆ ਜਾਂ ਐਮਐਲਏਜ਼ ਹੁੰਦੇ ਆ, ਜਿੱਥੇ ਉਹ ਨਹੀਂ ਹੁੰਦੇ ਸਾਡੇ ਚੇਅਰਮੈਨ ਹੁੰਦੇ ਆ। ਸੋ ਇਹੀ ਜਿਹੀ ਟੀਮ ਜਦੋਂ ਪਿੰਡਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਦੀ ਪ੍ਰੋਬਲਮ ਸੁਣਦੀ ਹੈ, ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਮੈਨੂੰ ਲੱਗਦਾ ਵੀ ਇਸ ਤੋਂ ਉੱਤੇ ਇਨਕਲਾਬ ਨਹੀਂ ਆ ਸਕਦਾ ਜਿਹੜਾ ਸਰਕਾਰ ਕਰ ਰਹੀ ਹੈ।
ਲੁਧਿਆਣੇ ਜਿਹੜੀ ਆ ਕਾਂਗਰਸ ਜਾਪਦੀ ਸ਼ਾਇਦ।
ਦੇਖੋ, ਕਾਂਗਰਸ ਦਾ ਹਮੇਸ਼ਾ ਹੀ ਧੜੇਬਾਜ਼ੀ ਦਾ ਕੰਮ ਹੈ। ਕਾਂਗਰਸ ਦੇ ਵਿੱਚ ਹਮੇਸ਼ਾ ਹੀ ਉਹ ਆਪਸ 'ਚ ਲੜਦੇ, ਉਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਉਹਨਾਂ ਦਾ ਲੀਡਰ ਕੌਣ ਹੈ। ਸੋ ਐਵਰੀ ਲੀਡਰਲੈਸ ਜਿਹੜੀ ਪਾਰਟੀ ਹੁੰਦੀ ਹੈ ਨਾ, ਉਹ ਕਦੀ ਸਕਸੈਸਫੁਲ ਨਹੀਂ ਹੁੰਦੀ। ਸੋ ਲੀਡਰ ਤੁਹਾਨੂੰ ਮੰਨਣਾ ਪੈਂਦਾ ਹੈ ਆਪਣੀ ਸਰਕਾਰ ਬਣਾਉਣ ਵਾਸਤੇ ਔਰ ਸਰਕਾਰ ਦੇ ਵਿੱਚ ਸੰਤੁਲਨ ਦੇ ਨਾਲ ਕੰਮ ਕਰਨ ਵਾਸਤੇ। ਲੀਡਰਲੈਸ ਪਾਰਟੀ ਕਦੀ ਸਕਸੈਸਫੁਲ ਨਹੀਂ ਹੋ ਸਕਦੀ।
ਜਿਸ ਤਰੀਕੇ ਨਾਲ ਤੁਸੀਂ ਮੁਹਿੰਮ ਦੀ ਗੱਲ ਕੀਤੀ ਸੀ।
ਦੇਖੋ ਜੀ, ਲੋਕਾਂ ਦਾ ਸਾਥ ਬਿਲਕੁਲ ਮਿਲ ਰਿਹਾ ਔਰ ਲੋਕੀ ਖੁਦ ਚਾਹੁੰਦੇ ਆ, ਲੋਕੀ ਦੁਖੀ ਨੇ ਪਿੰਡਾਂ ਦੇ ਵਿੱਚ। ਲੋਕੀ ਚਾਹੁੰਦੇ ਨੇ ਕਿ ਅਸੀਂ ਜੇ ਵੇਖੋ, ਜਦੋਂ ਅੱਤਵਾਦ ਖਤਮ ਕੀਤਾ ਸੀਗਾ ਨਾ, ਉਦੋਂ ਲੋਕਾਂ ਨੇ ਤੇ ਪੁਲਿਸ ਨੇ ਇਕੱਠੇ ਮਿਲ ਕੇ ਖਤਮ ਕੀਤਾ ਸੀਗਾ। ਇਹ ਲੋਕਾਂ ਦੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਉਸ ਚੀਜ਼ ਦੇ ਵਿੱਚ। ਇਹ ਕਿਸਾਨੀ ਨੂੰ ਲੈ ਕੇ ਜਦੋਂ ਲੋਕੀ ਤੁਰੇ ਸੀਗੇ ਝੰਡਾ ਡੰਡਾ ਫੜ ਕੇ, ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ। ਹੁਣ ਵੀ ਜਿਹੜਾ ਨਸ਼ਾ ਹੈ ਨਾ, ਉਹ ਇੱਕ ਸਾਂਝਾ ਟੌਪਿਕ ਹੈ। ਬਹੁਤ ਸਾਰੇ ਲੋਕੀ ਦੁਖੀ ਹੈ, ਉਹਦੇ ਵਿੱਚ ਇਹ ਨਹੀਂ ਵੇਂਹਦੇ ਵੀ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਇੱਕ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਖਤਮ ਕਰਨਾ ਚਾਹੁੰਦੇ ਆ ਇਸ ਚੀਜ਼ ਨੂੰ ਪਿੰਡਾਂ ਦੇ ਵਿੱਚ, ਜਿਹੜੀਆਂ ਮਾਵਾਂ ਦੁਖੀ ਨੇ। ਸੋ ਬੇਸਿਕਲੀ ਅਸੀਂ ਸਾਰਿਆਂ ਦਾ ਸਾਥ ਦੇ ਰਹੇ ਹਾਂ, ਅਸੀਂ ਚਾਹੁੰਦੇ ਹਾਂ ਉਹ ਸਾਡਾ ਸਾਥ ਦੇਣ। ਇਹ ਕੋਈ ਝੂਠੇ ਵਾਅਦੇ ਨਹੀਂ ਆਪਾਂ ਕਰ ਰਹੇ ਬਾਕੀ ਪਾਰਟੀਆਂ ਵਾਂਗੂ ਵੀ 2 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਵੇਖੋ, ਨਸ਼ਾ ਜਿਹੜਾ ਹੈ ਨਾ, it will take time.
ਪਰ ਉਹਦੇ ਵਿੱਚ ਅਸੀਂ ਇਕੱਲੇ ਸਰਕਾਰ ਨਹੀਂ ਖਤਮ ਕਰ ਸਕਦੀ। ਇੱਕ ਇਹ ਲੋਕ ਮੂਵਮੈਂਟ ਬਣੂਗੀ। ਜਿਵੇਂ ਮੈਂ ਕਿਹਾ ਝੰਡਾ ਡੰਡਾ ਫੜੋ ਕਿਸਾਨੀ ਅੰਦੋਲਨ ਵਾਂਗੂ, ਉਸੇ ਤਰੀਕੇ ਦੇ ਨਾਲ ਲੋਕ ਮੂਵਮੈਂਟ ਬਣਨੀ ਚਾਹੀਦੀ ਹੈ, ਲੋਕਾਂ ਦਾ ਪਿੰਡਾਂ 'ਚੋਂ ਸਾਥ ਮਿਲਣਾ ਚਾਹੀਦਾ, ਉਸੇ ਤਰੀਕੇ ਦੇ ਨਾਲ ਜੀ ਇਹ ਖਤਮ ਹੋਊਗਾ।
ਮੈਮ, ਐਜ਼ ਏ ਲੇਡੀ ਤੁਸੀਂ ਜਾਂਦੇ ਹੋ, ਔਰਤਾਂ ਕੋਈ ਸਪੈਸ਼ਲ ਵਿਊ ਤੁਹਾਨੂੰ ਦਿੰਦੀਆਂ?
ਬਿਲਕੁਲ, ਬਹੁਤ ਪਿਆਰ ਦਿੰਦੀਆਂ ਨੇ, ਆਪਣਾ ਜਿਹੜਾ ਦਿਲ ਦਾ ਦੁੱਖ ਹੈ ਉਹ ਸਾਂਝਾ ਕਰਦੀਆਂ ਨੇ ਔਰ ਮੈਨੂੰ ਉਹਨਾਂ ਦੇ ਨਾਲ ਅਟੈਚਮੈਂਟ ਹੈ ਔਰ ਪਿਆਰ ਆਟੋਮੈਟਿਕਲੀ ਹੁੰਦਾ ਹੀ ਹੈ, ਇੱਕ ਇਮੋਸ਼ਨਲ ਅਟੈਚਮੈਂਟ ਵੀ ਹੋ ਜਾਂਦੀ ਹੈ। ਇਸੇ ਕਰਕੇ ਮੈਂ ਹਮੇਸ਼ਾ ਉਹ ਅਕਾਲ ਪੁਰਖ ਦਾ thank you ਕਹਿੰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਇਸ ਕਾਰਜ ਵਾਸਤੇ ਲਾਇਆ ਹੈ। ਇੱਕ ਬਹੁਤ ਚੰਗਾ ਕਾਰਜ ਹੈ।
ਤੁਸੀਂ ਮਾਝਾ ਜ਼ੋਨ ਦੇ ਇੰਚਾਰਜ ਹੋ, ਪੂਰੇ ਮਾਝੇ 'ਚ ਤੁਸੀਂ ਘੁੰਮੇ ਹੋ, ਕੀ ਲੱਗਦਾ ਕਿਹੜੇ ਏਰੀਏ 'ਚ ਐਸਾ ਮਾਝੇ 'ਚ ਬਹੁਤ ਜ਼ਿਆਦਾ ਨਸ਼ਾ?
ਜੀ। ਵੇਖੋ ਜੀ, ਇਹ ਮੈਂ ਜੱਜ ਨਹੀਂ ਕਰ ਸਕਦੀ ਕਿ ਕਿਹੜੇ ਏਰੀਏ 'ਚ। ਪਠਾਨਕੋਟ 'ਚ ਘੱਟ ਹੈ, ਪਠਾਨਕੋਟ ਥੋੜਾ ਠੀਕ ਲੱਗ ਰਿਹਾ ਹਜੇ ਮੈਨੂੰ। ਬਾਕੀ ਤਰਨਤਾਰਨ 'ਚ ਹੈਗਾ ਔਰ ਅੰਮ੍ਰਿਤਸਰ 'ਚ ਵੀ ਹੈਗਾ, ਗੁਰਦਾਸਪੁਰ 'ਚ ਵੀ ਹੈਗਾ ਕਿਤੇ ਕਿਤੇ। ਔਰ ਸੋ ਬੇਸਿਕਲੀ ਹਰ ਜਗ੍ਹਾ ਦੇ ਉੱਤੇ ਪਰਚੇ ਹੋ ਰਹੇ ਨੇ ਹਰ ਜਗ੍ਹਾ ਦੇ। ਹੁਣ ਮੈਂ ਗੁਰਦਾਸਪੁਰ ਦਾ ਏਰੀਆ ਹੁਣ ਘੁੰਮਣਾ ਸ਼ੁਰੂ ਕੀਤਾ। ਸੋ ਬੇਸਿਕਲੀ ਪਹਿਲਾਂ ਮੈਂ ਤਰਨਤਾਰਨ ਏਰੀਆ ਵਿਜ਼ਿਟ ਕੀਤਾ, ਅੰਮ੍ਰਿਤਸਰ ਕੀਤਾ, ਪਠਾਨਕੋਟ ਕੀਤਾ। ਸੋ ਪਠਾਨਕੋਟ 'ਚ ਐਜ਼ ਕੰਪੈਰੀਟਿਵਲੀ ਪੰਜਾਬ ਮੈਨੂੰ ਘੱਟ ਲੱਗਿਆ।
ਮੈਮ, ਨਸ਼ਾ ਛੱਡਣ ਲਈ ਕਿਹਾ ਜਾ
ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਵੱਲੋਂ ਮੈਨੂੰ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਗਿਆ ਸੀਗਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਉੱਤੇ। ਅੱਜ ਉਸ ਪ੍ਰੋਗਰਾਮ ਦੇ ਚੱਲਦੇ ਅੱਜ ਸਾਡਾ 34ਵਾਂ ਪ੍ਰੋਗਰਾਮ ਸੀਗਾ, ਜਿਹੜਾ ਕਿ ਕਿਲ੍ਹਾ ਟੇਕ ਸਿੰਘ ਦੇ ਵਿੱਚ ਹੈ। ਔਰ ਬੜਾ ਅੱਛਾ ਲੱਗ ਰਿਹਾ ਜਦੋਂ ਲੋਕੀ ਆਮ ਮੁਹਾਰੇ ਬਾਹਰ ਆ ਆ ਕੇ ਇਸ ਚੀਜ਼ ਦੀ ਸਹੁੰਆਂ ਚੁੱਕ ਰਹੇ ਨੇ ਔਰ ਪਿੰਡ ਦੇ ਲੋਕ, ਪਿੰਡ ਦੇ ਬਜ਼ੁਰਗ ਜਦੋਂ ਸਾਨੂੰ ਆਸ਼ੀਰਵਾਦ ਦਿੰਦੇ ਨੇ ਕਿ ਔਰ ਸਿਰਾਂ ਉੱਤੇ ਹੱਥ ਰੱਖ ਕੇ ਸਾਨੂੰ ਜਦੋਂ ਆਸ਼ੀਰਵਾਦ ਦਿੰਦੇ ਨੇ ਕਿ ਪੁੱਤਰਾ, ਵਾਕਈ ਜੋ ਕਿਹਾ ਸੀਗਾ ਉਹ ਕਰਕੇ ਦਿਖਾ ਰਹੇ ਹੋ। ਚਾਹੇ ਉਹ ਵਾਅਦਾ ਸਾਡਾ ਐਜੂਕੇਸ਼ਨ ਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਸਾਡਾ ਗਰੀਬਾਂ ਦਾ, ਸੌਰੀ, ਸ਼ਹੀਦਾਂ ਦਾ ਜਿਹੜਾ ਸਨਮਾਨ ਸੀਗਾ ਉਹਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਸਾਡਾ ਨਸ਼ਾ ਖਤਮ ਕਰਨ ਲਈ ਸੀਗਾ। ਕਿਉਂਕਿ ਪੁਰਾਣੀ ਸਰਕਾਰਾਂ ਦੇ ਵਿੱਚ ਤੇ ਕਈ ਸੀਐਮ ਸੀਗੇ ਜਿਨ੍ਹਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਵੀ ਸਹੁੰਆਂ ਖਾ ਲਿਆ ਸੀ, ਪਰ ਉਹਨਾਂ ਕੋਲ ਸ਼ਾਇਦ ਹੀ ਹੈ ਕਿਤੇ ਕੋਈ ਇੱਕ ਅੱਧਾ ਪਰਚਾ ਵੀ ਹੋਇਆ ਹੋਏ। ਪਰ ਅੱਜ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ 50 ਤੋਂ ਉੱਪਰ ਪਰਚੇ ਹੋ ਚੁੱਕੇ ਨੇ, ਲੋਕਾਂ ਦੇ ਘਰ ਡੀਮੋਲੀਜੇਸ਼ਨ ਹੋਏ ਨੇ। ਮਤਲਬ ਕਾਫੀ ਚੀਜ਼ਾਂ ਜਿਹੜੀ ਸਰਕਾਰ ਨੇ ਨਿੱਜੀ ਪੱਧਰ 'ਤੇ ਆ ਆ ਕੇ ਕੀਤੀਆਂ, ਚਾਹੇ ਉਹ ਐਜੂਕੇਸ਼ਨ ਨੂੰ ਲੈ ਲਓ। ਸਰਕਾਰੀ ਸਕੂਲ ਦੇ ਬੱਚੇ ਜਿਹੜੇ ਮਿਡ ਡੇ ਮੀਲ ਤੋਂ ਜਾਣੇ ਜਾਂਦੇ ਸੀਗੇ, ਅੱਜ ਉਹ ਸਟੇਜਾਂ 'ਤੇ ਚੜ੍ਹ ਕੇ ਇੰਗਲਿਸ਼ ਦੇ ਵਿੱਚ ਸਟੋਰੀਜ਼ ਕ੍ਰੀਏਟ ਕਰਦੇ ਨੇ। ਇਸਰੋ ਦੇ ਵਿੱਚ ਉੱਥੇ ਗਏ ਨੇ, ਚੰਦਰਯਾਨ 3 ਦੇ ਵਿੱਚ ਇਸਰੋ ਦਾ ਦੌਰਾ ਕਰਨ ਗਏ ਨੇ। ਸਾਡੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਿੰਗਾਪੁਰ ਘੁੰਮ ਕੇ ਆਏ ਨੇ। ਤਾਂ ਜੋ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਸਾਡਾ ਯੂਥ, ਇਹਨੂੰ ਆਪਾਂ ਸਹੀ ਕਰ ਗਏ ਨਾ, ਜੇ ਆਪਾਂ ਯੂਥ ਨੂੰ ਸਾਂਭ ਗਏ ਤੇ ਅਸੀਂ ਪੰਜਾਬ ਨੂੰ ਦੋਹਰੇ ਰੰਗਲਾ ਪੰਜਾਬ ਬਣਾਵਾਂਗੇ। ਕਿਉਂਕਿ ਪਿਛਲੀ ਸਰਕਾਰਾਂ ਨੇ ਤੇ ਆਹ ਨਸ਼ੇ ਦੀ ਦੇਣ ਹੀ ਦਿੱਤੀ ਹੈ, ਜਿਹਦੇ 'ਚ ਸਾਡਾ ਜਿਹੜਾ ਆਹ ਰੰਗਲੇ ਪੰਜਾਬ, ਸਾਡੇ ਆ ਪਿਆਰੇ ਬੱਚੇ ਅੱਜ ਨਸ਼ੇ ਦੇ ਕੋਹੜ ਵਿੱਚ ਆ ਕੇ ਤੇ ਆਪਣੀ ਜਵਾਨੀਆਂ ਮਿੱਟੀ ਕਰ ਰਹੇ ਨੇ। ਪਰ ਮਾਨ ਸਾਹਿਬ ਨੇ ਇਹ ਕਸਮ ਖਾਧੀ ਹੈ, ਅਰਵਿੰਦ ਕੇਜਰੀਵਾਲ ਜੀ ਨੇ ਕਸਮ ਖਾਧੀ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ। ਔਰ ਤੁਸੀਂ ਵੀ ਦੇਖ ਰਹੇ ਹੋਵੋਗੇ, ਤੁਸੀਂ ਵੀ ਪਿੰਡਾਂ 'ਚ ਜਾਂਦੇ ਹੋ, ਸ਼ਹਿਰ 'ਚ ਜਾਂਦੇ ਹੋ, ਤੁਹਾਨੂੰ ਵੀ ਕਾਫੀ ਜਗ੍ਹਾ ਤੇ ਫਰਕ ਆਉਂਦਾ ਹੋਊਗਾ, ਚਾਹੇ ਉਹ ਕੈਂਪ ਲੈ ਲਓ, ਚਾਹੇ ਮੁਰਗੀ ਮੁਹੱਲਾ ਲੈ ਲਓ, ਕਾਫੀ ਜਗ੍ਹਾ ਤੇ ਬਹੁਤ ਵੱਡੇ ਵੱਡੇ ਡਿਸੀਜਨ ਲਿੱਤੇ ਗਏ ਨੇ। ਸੋ ਆਉਣ ਵਾਲੇ ਸਮੇਂ ਵਿੱਚ ਹੋਰ ਵਧੀਆ ਪੱਧਰ ਤੇ ਕਰਾਂਗੇ।
ਮਾਣਕ ਜੀ, ਕੈਂਪ 'ਚੋਂ ਕਿ ਨਾ ਕੰਪਲੇਂਟ ਆਈ ਹੈ ਉਹਨਾਂ ਦੀ, ਕਹਿੰਦੇ ਬੰਦਾ ਜਿੱਦਾਂ ਮਰਜ਼ੀ ਮਰੇ, ਹਾਰਟ ਅਟੈਕ ਨਾਲ ਮਰੇ, ਕਿਸੇ ਹੋਰ ਬਿਮਾਰੀ, ਉਹਨੂੰ ਨਸ਼ੇ ਦਾ ਕਹਿ ਦਿੰਦੇ ਨੇ। ਇਹਨੂੰ ਲੈ ਕੇ ਕੁਝ ਪ੍ਰਚਾਰ ਕਰ ਰਹੇ ਹੋ?
ਦੇਖੋ ਜੀ, ਇਹ ਸਭ ਚੀਜ਼ਾਂ ਜਿਹੜੀ ਸਾਡੀ ਵਲੈਤੀ ਸਰਕਾਰਾਂ ਨੇ ਜਾਂ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦੇ ਆਲਵੇਜ਼ ਇਹੀ ਰਹਿੰਦਾ ਕਿ ਅਸੀਂ ਕਿੱਦਾਂ ਭੰਡੀਏ। ਉਹਨਾਂ ਨੇ ਕਦੀ ਕੰਮ ਦੀ ਸ਼ਲਾਘਾ ਨਹੀਂ ਕਰਨੀ। ਕੰਮ ਚਾਹੇ ਸਾਡੇ ਨਹਿਰੀ ਪਾਣੀ ਲੈ ਲਓ, ਸੂਏ ਤੱਕ ਗਿਆ ਨਹਿਰੀ ਪਾਣੀ, ਕਦੀ ਉਹਨਾਂ ਨੇ ਇਸ ਚੀਜ਼ ਦੀ ਸ਼ਲਾਘਾ।